ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਮੈਂ ਤਾਂ ਚੰਗਾ ਦਿਨ ਸਮਝਦਾ ਵੀ ਜਿਹੜਾ ਅੱਜ ਭਾਗਾਂ ਵਾਲਾ ਦਿਨ ਹੀ ਹੈ। ਪਹਿਲਾਂ ਆਪਾਂ ਉਧਰ ਇੱਕ ਬੋਰ ਦਾ ਉਦਘਾਟਨ ਕਰਕੇ ਆਏ ਆ। ਜਿਹੜਾ ਆਪਣਾ ਮੇਨ, ਜਿੰਨੇ ਆਪਾਂ ਉਰੇ ਹੈ ਆ, ਭਾਵੇਂ ਨਗਰ ਵਾਸੀ ਆ, ਅਸਲੀ ਘਰ ਤਾਂ ਆਪਣਾ ਆਹ ਵਾ, ਠੀਕ ਹੈ। ਵੱਡੇ ਵੱਡੇ ਮਹਿਲ ਮਕਾਨ ਆਪਾਂ ਬਣਾਈ ਜਾਂਦੇ ਆ, ਉਹਨਾਂ ਬਿਨਾਂ ਵੀ ਸਰਦਾ ਨਹੀਂ। ਗੁਰਬਾਣੀ ਵਿੱਚ ਬਾਬਾ ਫਰੀਦ ਜੀ ਬਚਨ ਕਰਦਾ, ਫਰੀਦਾ ਗੋਰ ਨਿਮਾਣੀ ਸੱਦ ਘਰੈ, ਨੇਹ ਘਰਿਆਂ ਘਰ ਆਓ। ਸਰ ਪਰ ਇੱਥੇ ਆਵਣਾ ਮਰਨੋਂ ਨਾ ਡਰੀ ਆਓ, ਕਿਉਂਕਿ ਅਸਲੀ ਘਰ ਆਪਣਾ ਇਹ ਹੈ। ਚਲੋ ਫਿਰ ਵੀ ਇੱਥੇ ਵੀ ਤੁਸੀਂ ਸਾਰੇ ਨਗਰ ਨੇ ਜੋ ਪੰਜਾਬ ਸਰਕਾਰ ਬੰਨਿਓ ਤੇ ਐਮਐਲਏ ਸਰਦਾਰ ਮਨਜੀਤ ਸਿੰਘ ਜੀ, ਸੈਕਟਰੀ ਮਨਜੀਤ ਮਨਜੀਤ ਕੁਮਾਰ ਅਤੇ ਪ੍ਰਬੰਧਕ ਰਜੇਸ਼ ਚੋਪੜਾ, ਮੈਂ ਇਹਨਾਂ ਦਾ ਖਾਸ ਕਰਕੇ ਧੰਨਵਾਦ ਕਰਦਾ। ਅੱਜ ਅਫਸਰ ਵੀ ਨਾਲ ਫਿਰਦੇ ਆ ਵਿਚਾਰੇ, ਬਹੁਤ ਚੰਗੀ ਗੱਲ ਆ। ਬੜਾ ਉਹਨਾਂ ਦੇ ਵਿਚਾਰ ਸੁਣੇ ਆ, ਬੜਾ ਚੰਗਾ ਲੱਗਿਆ। ਉਹ ਕਹਿੰਦੇ ਨੇ ਵੀ ਜੋ ਵੀ ਮਰਜ਼ੀ ਕੰਮ ਕਰਾਉਣਾ ਕਰਾਓ। ਇੱਥੇ ਬੋਰ ਪਹਿਲਾਂ ਸੀਗਾ, ਆ ਬੋਰ ਦੇ ਤਣਿਆਂ ਨਾਲ ਉਹ ਵੀ ਜੱਕੜ ਮਾਰ ਗਿਆ, ਵਿੱਚੋਂ ਖਰਾਬ ਹੋ ਗਿਆ। ਇੱਥੇ ਜਦੋਂ ਵੀ ਆਪਣਾ ਕੋਈ ਆਉਂਦਾ ਤਾਂ ਢੋਲ ਭਰ ਕੇ ਪਾਣੀ ਦੇ ਲੈ ਕੇ ਆਉਂਦੇ। ਚਲੋ ਇਹ ਸਭ ਦਾ ਸਾਂਝਾ ਹੈ ਕਿ ਕੋਈ ਵੀ ਗਰੀਬ ਗੁਰਬਾ ਇੱਥੇ ਪੀਵੇ, ਕੋਈ ਵੀ ਆਵੇ, ਆਪਾਂ ਨੂੰ ਆਪਾਂ ਵੀ ਪਿਆਸ ਤਾਂ ਸਭ ਨੂੰ ਲੱਗਦੀ ਲੱਗਦੀ ਹੈ। ਮੈਂ ਸਭ ਦਾ ਧੰਨਵਾਦ ਕਰਦਾ ਇੱਥੋਂ ਦੇ ਪ੍ਰਬੰਧਕਾਂ ਦਾ ਵੀ ਭਾਈ ਬਹੁਤ ਚੰਗੀ ਗੱਲ ਹੈ। ਬਾਦਲ ਸਾਹਿਬ, ਬਾਬਾ ਜੀ ਖੜੇ ਆ, ਸਾਰੇ ਪ੍ਰਬੰਧਕ ਵੀਰ ਖੜੇ ਨੇ। ਜੋ ਚੰਗਾ ਤੁਸੀਂ ਇਹ ਕੰਮ ਸਾਰੇ ਚੰਗਾ, ਮੈਂ ਇਕੱਲਾ ਨਹੀਂ ਕਹਿੰਦਾ, ਸਾਰੇ ਚੰਗਾ ਕਹੋਗੇ। ਚੰਗੇ ਨੂੰ ਚੰਗਾ ਕਹਿਣਾ ਵੀ ਚਾਹੀਦਾ। ਇਸ ਕਰਕੇ ਆਪਾਂ ਪਾਰਟੀ ਵਿੱਚ ਤੋਂ ਉੱਚ- ਉੱਚੇ ਉੱਠ ਕੇ ਜਿਹੜਾ ਵੀ ਕੋਈ ਚੰਗਾ ਕੰਮ ਕਰਦਾ ਹੈ, ਪਿੰਡ ਵਾਸਤੇ, ਕਿਸੇ ਬਸਤੀ ਵਾਸਤੇ, ਕਿਸੇ ਪਰਿਵਾਰ ਵਾਸਤੇ, ਐ ਰਲ ਮਿਲ ਕੇ ਆਪਾਂ ਕੰਮ ਕਰਾਓ ਭਾਈ, ਬਹੁਤ ਚੰਗੀ ਗੱਲ ਹੈ। ਕਿਉਂਕਿ ਪਹਿਲਾ ਪਾਣੀ ਜੀਉ ਹੈ, ਸਭ ਤੋਂ ਪਹਿਲਾਂ ਪਾਣੀ ਹੋਈ ਆ ਜਿਹੜਾ ਪਾਣੀ ਬਿਨਾਂ ਆਪਾਂ ਬਚ ਨਹੀਂ ਸਕਦੇ। ਕੋਈ ਪੰਛੀ ਹੈ, ਉਹ ਵੀ ਪਾਣੀ ਮੰਗਦਾ, ਕੋਈ ਜਾਨਵਰ ਹੈ, ਉਹ ਵੀ ਚੌਪਾਇਆ ਜਾਨਵਰ ਆ, ਆਪਾਂ ਮਨੁੱਖ। ਤਾਂ ਕਰਕੇ ਭਾਈ ਮੈਂ ਦੁਬਾਰਾ ਸਾਰੇ ਪੰਜਾਬ ਸਰਕਾਰ ਦਾ, ਐਮਐਲਏ ਮਨਜੀਤ ਸਿੰਘ ਉਹਨਾਂ ਦਾ ਤੇ ਸਾਡੇ ਸੈਕਟਰੀ ਮਨਜੀਤ ਕੁਮਾਰ ਜੀ ਅਤੇ ਪ੍ਰਬੰਧਕ ਰਜੇਸ਼ ਚੋਪੜਾ ਜੀ, ਬਾਦਲ ਸਾਹਿਬ, ਬਾਬਾ ਜੀ ਬਾਬਾ ਜਵਾਨ ਸਿੰਘ ਜੀ, ਹੋਰ ਵੀ ਜਿੰਨੇ ਪ੍ਰਬੰਧਕ ਸੱਜਣ ਨੇ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਇਹੀ ਅਰਦਾਸ ਆ ਵੀ ਮਹਾਰਾਜ ਰਲ ਮਿਲ ਕੇ ਸਾਰਾ ਪਿੰਡ ਐਂ ਸਾਂਝੇ ਕਾਰਜ ਕਰਦੇ ਰਹਿਣ, ਪਿੰਡ ਦੀ ਚੜ੍ਹਦੀ ਕਲਾ ਹੋਵੇ, ਆਪਾਂ ਰਲ ਮਿਲ ਕੇ ਸਾਰੇ ਰਹੀਏ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।